ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਮੌਕੇ ਨਕੋਦਰ ਵਿਖੇ ਕਾਂਗਰਸ ਦੇ ਨਵੇਂ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਸਾਬਕਾ ਸੀ ਐੱਮ ਚਰਨਜੀਤ ਸਿੰਘ ਚੰਨੀ, ਮੌਜੂਦਾ ਐਮਪੀ ਜਲੰਧਰ, ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਤਿਰੰਗਾ ਲਹਿਰਾਉਣ ਦੀ ਰਸਮ ਅਦਾ ਕੀਤੀ ਤੇ ਕਾਂਗਰਸ ਦੇ ਨਵੇਂ ਬਣੇ ਦਫ਼ਤਰ ਦਾ ਉਦਘਾਟਨ ਕੀਤਾ। ਇਸ ਮੌਕੇ ਡਾਕਟਰ ਨਵਜੋਤ ਸਿੰਘ ਦਾਈਆ, ਚਰਨਜੀਤ ਸਿੰਘ ਚੰਨੀ ਤੇ ਹੋਰ ਬੁਲਾਰਿਆਂ ਨੇ ਸੰਬੋਧਨ ਕੀਤਾ। ਡਾਕਟਰ ਨਵਜੋਤ ਸਿੰਘ ਦਾਈਆ ਨੇ ਵੱਖ-ਵੱਖ ਪਿੰਡਾਂ ਤੋਂ ਆਏ ਕਾਂਗਰਸ ਦੇ ਵਰਕਰਾਂ ਤੇ ਹੋਰ ਆਗੂਆਂ ਦਾ ਧੰਨਵਾਦ ਕੀਤਾ ਤੇ ਆਖਿਆ ਕਿ ਇਹ ਦਫ਼ਤਰ ਵਿੱਚ ਸਾਡੇ ਕਾਂਗਰਸ ਦੇ ਵਰਕਰ ਕਿਸੇ ਟਾਈਮ ਵੀ ਆ ਕੇ ਬੈਠ ਸਕਦੇ ਹਨ ਤੇ ਆਪਣੇ ਵਿਚਾਰ ਵੀ ਰੱਖ ਸਕਦੇ ਹਨ।
ਸਰ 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 ਇੱਥੇ ਰੁਕ। ਇੱਥੇ ਰੁਕ ਜਾ ਸਰ, ਸਰ ਇੱਥੇ ਹੀ ਰੁਕ। ਇੱਧਰ ਨੂੰ ਰੱਖਣਾ ਆ ਪਹਿਲਾਂ ਦਸ ਬੰਦਿਆਂ ਦਾ।
ਹਰ ਮੜ ਜਾ ਖਿੱਚਣ। ਹਾਂਜੀ।
ਭਾਰਤ ਮਾਤਾ ਦੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਸਰਦਾਰ ਚਰਨਜੀਤ ਸਿੰਘ ਚੰਨੀ
ਜਿੰਦਾਬਾਦ, ਜਿੰਦਾਬਾਦ।
ਇਹੋ ਜਿਹੇ ਆਮ ਆਦਮੀ ਹੁੰਦੇ, ਆਮ ਆਦਮੀ ਨੂੰ ਕੋਈ ਪਿਆਰ ਨਹੀਂ ਦਿੰਦਾ। ਇਹ ਟਰੱਕ ਨੋਟਾਂ ਦੇ ਭਰੇ ਫਿਰਦੇ ਆ। ਮੈਂ ਤਾਂ ਬਸ ਇਹ ਕਹਿਣਾ ਵੀ ਤੁਹਾਡਾ ਇਕੱਠ ਜਿਹੜਾ, ਡਿਊਟੀ ਜਿਹੜੀ ਆ, ਉਹ ਪਾਰਟੀ ਨੂੰ ਅੱਗੇ ਲਿਜਾਊਗੀ। ਮੈਂ ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਆਪ ਜੀ ਤੋਂ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਐਡਵੋਕੇਟ ਸੰਧੂ ਸਾਹਿਬ। ਮੈਂ ਫਿਰ ਇੱਕ ਵਾਰੀ ਬੇਨਤੀ ਕਰਦਾ, ਮੇਰੇ ਭਰਾ ਜਿਹੜੇ ਇੱਥੇ ਖੜੇ ਆ ਧੁੱਪੇ, ਆਪਾਂ ਕੁਰਸੀਆਂ ਹੋਰ ਲਵਾਤੀਆਂ, ਸਾਰੇ ਉੱਥੇ ਬੈਠਣ ਦੀ ਖੇਚਲ ਕਰਨ ਤਾਂ ਤਾਂ।